ਲੁਧਿਆਣਾ ਦੇ ਗਾਂਧੀ ਨਗਰ ਮਾਰਕੀਟ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਫੈਕਟਰੀ ਦੀ ਤੀਜੀ ਮੰਜ਼ਲ ਤੋਂ ਛਾਲ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਛਾਲ ਮਾਰਨ ਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਵੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਨਾਲ ਜਦ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਛਾਲ ਮਾਰਨ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਬਾਕੀ ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਕੁੜੀ ਨੇ ਛਾਲ ਮਾਰੀ ਹੈ ਤੀਸਰੀ ਮੰਜ਼ਿਲ ਤੋਂ, ਪਤਾ ਲੱਗਿਆ ਕੀ ਮਾਮਲਾ?
ਇਹ ਲੜਕੀ ਨੇਹਾ ਬਾਰੇ ਪਤਾ ਲੱਗਿਆ ਸਾਨੂੰ, ਦੀਪਕ ਗਾਰਮੈਂਟਸ ਨਾਂ ਦੀ ਹੌਜਰੀ ਗਾਂਧੀ ਮਾਰਕੀਟ, ਇੱਥੇ ਪਿਛਲੇ ਦੋ ਤਿੰਨ ਦਿਨ ਤੋਂ ਕੰਮ ਤੇ ਲੱਗੀ ਸੀ ਤੇ ਇਹਨੇ ਥਰਡ ਫਲੋਰ ਦੇ ਉੱਪਰੋਂ ਛਾਲ ਮਾਰ ਕੇ ਸੁਸਾਈਡ ਕੀਤੀ ਹੈਗੀ।
ਸਰ, ਕੋਈ ਸੁਸਾਈਡ ਨੋਟ ਮਿਲਿਆ, ਕੋਈ ਕਾਰਨ ਪਤਾ ਲੱਗਿਆ, ਕਾਰਨ ਕੀ ਸੀਗਾ?
ਨਹੀਂ, ਮੌਕੇ ਤੋਂ ਕੋਈ ਸੁਸਾਈਡ ਨੋਟ ਨਹੀਂ ਮਿਲਿਆ। ਉਹਦੇ ਪੇਰੈਂਟਸ ਮੌਕੇ ਤੇ ਆ ਗਏ ਸੀਗੇ, ਉਹਨਾਂ ਨੇ ਕਿਸੇ ਨੇ ਕੋਈ ਉਹਦੀ ਇਸ ਤਰ੍ਹਾਂ ਦੀ ਕੋਈ ਐਲੀਗੇਸ਼ਨ, ਕਿਸੇ ਤੇ ਕੋਈ ਸ਼ੱਕ ਨਹੀਂ ਹੈਗਾ।
ਅੱਛਾ, ਕਾਰਨ ਸਰ ਕੋਈ ਪਰਿਵਾਰਿਕ ਝਗੜਾ?
ਤੇ ਫਿਲਹਾਲ ਇਸ ਬਾਰੇ ਕੋਈ ਨਹੀਂ ਪਤਾ ਲੱਗਿਆ। ਲੜਕੀ ਪੇਰੈਂਟਸ ਦੇ ਕਹਿਣ ਮੁਤਾਬਕ ਦੀਵਾਲੀ ਤੇ ਹੀ ਇੱਥੇ ਆਈ ਹੈ, ਪਹਿਲਾਂ ਇਸ ਤੋਂ ਆਪਣੇ ਯੂਪੀ ਉੱਥੇ ਰਹਿ ਰਹੀ ਸੀ।
ਅੱਛਾ, ਤੇ ਲੜਕੀ ਦਾ ਨਾਮ ਕੀ ਹੈ ਜੀ, ਉਮਰ ਕਿੰਨੀ?
ਨੇਹਾ, ਉਮਰ ਕਰੀਬ ਵੀਹ ਸਾਲ ਹੈ।
ਵੀਹ ਸਾਲ।
ਵੀਹ ਸਾਲ ਹੀ
ਤੇ ਮੌਕੇ ਤੇ ਡੈਥ ਹੋ ਗਈ ਸੀਗੀ?
ਜੀ।
ਕੰਡੀਸ਼ਨ
ਸਾਡੇ ਆਉਣ ਤੋਂ ਪਹਿਲਾਂ ਡੈਥ ਹੋ ਚੁੱਕੀ, ਜਦੋਂ ਗਿਰੀ ਸਾਡੇ ਆਉਣ ਤੋਂ ਪਹਿਲਾਂ, ਮਤਲਬ ਐਟ the spot ਹੀ ਹੋ ਗਈ ਸੀ।
ਡੈਥ।
ਅੱਛਾ ਜੀ, ਤੇ ਸਰ ਇਹ ਕਿਹੜੀ ਜਗ੍ਹਾ ਵਾ ਜਿੱਥੇ ਇਹਨੇ ਛਾਲ ਮਾਰੀ ਹੈ, ਕਿਹੜਾ?
ਜੀ ਜੀ
ਗਾਂਧੀ ਮਾਰਕੀਟ ਜੀ, ਗਲੀ ਨੰਬਰ ਚੌਦਾਂ।
ਅੱਛਾ ਜੀ, ਤੇ ਕਾਰਨ ਨਹੀਂ ਪਤਾ ਲੱਗਿਆ ਕੁਛ?
ਫਿਲਹਾਲ ਕੋਈ ਨਹੀਂ ਪਤਾ ਲੱਗਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਤੇ ਕੋਈ ਕੋਈ ਸੀਸੀਟੀਵੀ ਫੁਟੇਜ ਆਈ ਹੋਵੇ, ਕੋਈ ਲੜਾਈ ਝਗੜਾ?
ਫੁਟੇਜ ਹੈ ਸਰ, ਹਾਂਜੀ, ਫੁਟੇਜ। ਲੜਾਈ ਝਗੜੇ ਬਾਰੇ ਕੋਈ ਨਹੀਂ ਇੱਦਾਂ ਨਹੀਂ ਸਰ।
ਫੈਕਟਰੀ ਮਾਲਕਾਂ ਨਾਲ, ਦੂਸਰੀ ਲੇਬਰ ਨਾਲ ਸਰ ਕੁਛ?
ਨਹੀਂ, ਦੋ ਤਿੰਨ ਦਿਨ ਤੋਂ ਕੰਮ ਤੇ ਲੱਗੀ ਹੈ ਇੱਥੇ ਲੜਕੀ।
ਅੱਛਾ ਜੀ,
ਹਾਂ, ਸਾਰੀ ਵੀਡੀਓ ਰਿਕਾਰਡਡ ਹੈ, ਜੋ ਕੁਝ ਵੀ ਉਹਦਾ ਹੈਗਾ ਸਾਰਾ।
ਤੇ ਸਰ ਉਹਦੇ ਫਾਦਰ ਨੇ ਕੁਝ ਦੱਸਿਆ ਜਾਂ ਕਿਸੇ ਦੇ?
ਨਹੀਂ, ਹਲੇ ਤੱਕ ਕੋਈ ਉਹ ਇਸ ਤਰ੍ਹਾਂ ਦੀ ਕੁਐਸਚਨ ਨਹੀਂ ਹੈਗਾ, ਬਾਕੀ ਵੈਰੀਫਾਈ ਕਰ ਰਹੇ ਹਾਂ ਅਸੀਂ।
ਠੀਕ ਹੈ,
ਤੇ ਸਰ, ਧੱਬੇ ਕਲੀਨ ਕਰਾ ਦਿੱਤੇ ਗਏ ਆ ਤੇ ਕੋਈ
ਵੀਡੀਓ ਰਿਕਾਰਡਿੰਗ ਕਰ ਲਈ ਹੋਈ ਸਾਰੀ ਅਸੀਂ, ਬਾਕੀ ਬੋਡੀ ਲੈ ਕੇ ਗਏ ਸਿਵਲ ਹਸਪੀਟਲ ਕਰ ਰਹੇ ਹਾਂ।
ਸਰ, ਕੋਈ ਕੈਮਰਾ ਵੀ ਲੱਗਾ ਉੱਪਰ ਕਿ ਨਹੀਂ ਲੱਗਾ ਜਿੱਥੋਂ ਦੀ ਛਾਲ ਮਾਰੀ ਗਈ?
ਜੀ, ਲੱਗੇ ਹੋਏ ਆ ਜੀ। ਜੀ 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 ਸਾਰਾ ਵੀਡੀਓ ਰਿਕਾਰਡਡ ਹੈ ਜੀ।
ਵੀਡੀਓ ਰਿਕਾਰਡਿੰਗ ਹੈਗੀ?
ਜੀ ਜੀ ਜੀ।
ਠੀਕ ਹੈ ਜੀ।
Thank you.
Thank you.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।